ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? Harjinder Poultry farm channel ਦੇਖ ਲੈ ਸਾਰੇ ਵੀਰਾਂ ਦਾ ਧੰਨਵਾਦ। ਤੇ ਅੱਜ ਆ ਬਾਈ ਦੇ ਨਾ ਕਤੂਰਿਆਂ ਦਾ ਕੰਮ, ਸੇਲ ਪਰਚੇਜ ਦਾ ਕੰਮ ਹੈਗਾ। ਬਾਈ ਦਾ ਪਿੰਡ ਆ ਤੁੰਗਵਾਲੀ ਤੇ ਬਾਈ ਨਾਲ ਕਰਦੇ ਆ ਗੱਲ ਵੀ ਕਿਹੜੀਆਂ ਕਿਹੜੀਆਂ ਨਸਲਾਂ ਦੇ ਕਤੂਰੇ ਹੁੰਦੇ ਆ ਤੇ ਕੀ ਕੀ ਪ੍ਰਾਈਜ਼ ਹੁੰਦਾਗਾ, ਤੇ ਕਰਦੇ ਆ ਗੱਲ ਬਾਈ ਨਾਲ। ਬਾਈ ਜੀ, ਕੀ ਹਾਲ ਚਾਲ ਹੈ ਜੀ?
ਠੀਕ ਆ ਵੀਰੇ, ਠੀਕ ਹੈ।
ਤੇ ਬਾਈ ਜੀ, ਮਾੜਾ ਜਿਹਾ ਦਰਸ਼ਕਾਂ ਨੂੰ ਆਪਦੀ ਇੰਟਰਵਿਊ ਦਿਓ ਵੀ ਕਿਹੜਾ ਪਿੰਡ ਆ, ਕੀ ਗੱਲਬਾਤ ਹੈ ਜੀ?
ਵੀਰੇ, ਆਪਣਾ ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਆਪਣੇ ਕੋਲ ਹਰ ਇੱਕ ਬਰੀਡ ਦੇ ਪੱਪ ਹੁੰਦੇ ਆ, ਜਿਵੇਂ ਜਰਮਨ ਸ਼ੈਫਰਡ, ਪਪੇਰੀਅਨ, ਸੈਟਜੂ, ਡਾਬਰਮੈਨ, ਕੋਈ ਵੀ ਪੱਪ ਲੈ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਪੂਰੀ ਟੌਪ ਕੁਆਲਿਟੀ ਦੇ ਹੁੰਦੇ ਆ, ਗਰੰਟੀ ਵਾਲੇ ਪੱਪ ਹੁੰਦੇ ਆ ਜੀ।
ਠੀਕ ਹੈ ਜੀ।
ਹਾਂ, ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ ਹੈਗਾ ਸੰਦੀਪ ਡੌਗ ਫਾਰਮ ਦੇ ਨਾਮ ਤੇ।
ਠੀਕ ਹੈ ਜੀ।
ਫੇਸਬੁੱਕ ਤੇ ਵੀ ਹੈ ਜੀ।
ਠੀਕ ਹੈ ਜੀ।
ਹਾਂ, ਕੋਈ ਵੀ ਪੱਪ ਲੈਣਾ ਹੋਵੇ ਕਾਲ ਕਰ ਸਕਦੇ ਹੋ, 24 ਘੰਟੇ ਆਪਣੀ ਸਰਵਿਸ ਚੱਲਦੀ ਹੈ।
ਨੰਬਰ ਬੋਲ ਦਿਓ ਜੀ ਮਾੜਾ ਜਿਹਾ।
90412 05060 ਜੀ।
ਠੀਕ ਹੈ ਜੀ।
ਤੇ ਮੈਪ ਤੇ ਲੋਕੇਸ਼ਨ ਵੀ ਪਾਈ ਹੋਈ ਆਪਣੀ ਸੰਦੀਪ ਡੌਗ ਫਾਰਮ ਦੀ ਜੀ। ਕੋਈ ਵੀ ਪੱਪ ਕਦੋਂ ਵੀ ਲੈ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।